ਕਿ ਅਸੀਂ ਵੀਰ ਬਾਲ ਦਿਵਸ ਨਹੀਂ ਮਨਾਉਣਾ ਜੀ, ਸਾਡੇ ਤਾਂ ਪੂਜਨੀਕ ਹੈਗੇ ਆ, ਅਸੀਂ ਉਹਨਾਂ ਨੂੰ ਉਸ ਹਿਸਾਬ ਨਾਲ ਦੇਖਦੇ ਹਾਂ। ਤਾਂ ਫਿਰ ਜਿਹੜੇ ਫੋਰਨ ਲੈਂਡ ਦੇ ਵਿੱਚ ਜੋ ਸਿੱਖਾਂ ਦੀ ਪਛਾਣ ਹੈਗੀ ਹੈ, ਮਤਲਬ ਕਿ ਸਾਡੀ ਸਰਕਾਰ ਵੀ ਕਿਤੇ ਨਾ ਕਿਤੇ ਥੋੜਾ ਇੱਕ ਸਟੈਪ ਬੈਕ ਹੀ ਰਹਿੰਦੀ ਹੈ ਕਿ ਅਸੀਂ ਇੱਕ ਜਾਂ ਤਾਂ ਉਹ ਪੂਰਾ ਚੜ੍ਹਾ ਸਕਦੀ ਸੀ, ਸਿੱਖ ਆ ਨੇ, ਸਾਡੇ ਭਰਾ ਨੇ, ਹਨਾ, ਬਾਹਰ ਜੋ ਵੀ ਕੁਝ ਮਾੜਾ ਹੁੰਦਾ ਭਾਰਤ ਸਰਕਾਰ ਪੂਰਾ ਖੁੱਲ੍ਹ ਕੇ ਬੋਲਦੀ। ਉਹ ਜੇ ਅਸੀਂ ਘਰ ਦੇ ਅੰਦਰ ਇੰਨਾ ਰੈਸਟ੍ਰੇਨਡ ਹੈਗੇ ਤਾਂ ਬਾਹਰ ਅਸੀਂ ਮੈਨੂੰ ਲੱਗਦਾ ਕਿ ਜਾ ਨਹੀਂ ਪਾਉਂਦੇ ਉਸ ਤਰ੍ਹਾਂ।
ਨਹੀਂ ਨਹੀਂ, ਬਿਲਕੁਲ ਇਹ ਇੱਕੋ ਜਿਹਾ ਟਰੀਟਮੈਂਟ ਨਹੀਂ ਹੈ।
ਹੂੰ
ਤੁਸੀਂ ਕਹਿ ਨਹੀਂ ਰਹੇ, ਮੈਂ ਕਹਿ ਦਿੰਦਾ ਆ।
ਹੂੰ
ਆਪਣਾ ਵੇਖੋ, ਸਾਡੇ ਤੇ ਸਾਰੇ ਭਰਾ ਆ ਸੱਚੀ, ਮੈਨੂੰ ਤੇ ਸੱਚੀ ਮੁੱਚੀ ਭਾਵੇਂ ਉਹ ਚਿੱਟੀ ਸਕਿਨ ਦਾ, ਕੋਈ ਕਾਲੀ ਸਕਿਨ ਦਾ ਆ, ਕੋਈ ਨਾਰਥ ਈਸਟ ਦਾ, ਮੈਂ ਤਾਂ ਨਾਰਥ ਈਸਟ 'ਚ 2 ਸਾਲ ਪੜ੍ਹਾ ਕੇ ਆਇਆ, ਮੈਨੂੰ ਤੇ ਆਪਣੇ ਬੱਚੇ ਲੱਗਦੇ ਸੀਗੇ ਉੱਥੇ।
ਹੂੰ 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 ਹੂੰ
ਕੋਈ ਮੇਰੇ ਮਨ 'ਚ ਨਸਲੀ ਜਾਂ ਧਾਰਮਿਕ ਫਿਰਕੂ ਉਸ ਤਰ੍ਹਾਂ ਦਾ ਨਹੀਂ ਹੈ, ਪਰ ਇਹਨਾਂ ਨੂੰ ਇਹ ਕੋਹੜ ਲੱਗਾ ਹੋਇਆ, ਪਹਿਲਾਂ ਵੀ ਸੀ, ਹੁਣ ਵੱਧ ਗਿਆ ਜਦੋਂ ਦੀ ਮੋਦੀ ਸਰਕਾਰ ਆਈ ਹੈ।
ਹੂੰ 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 ਹੂੰ
ਉਹ ਇਹ ਹੈ, ਉਹ ਬੰਗਲਾਦੇਸ਼ ਦੇ ਵਿੱਚ ਮਾਰਿਆ ਬੰਦਾ, ਬੜੀ ਮਾੜੀ ਗੱਲ ਹੈ, ਲਿੰਚ ਕੀਤਾ ਨਾ ਹਿੰਦੂ ਇੱਕ, ਉਹਨਾਂ ਦਾ ਇੱਕ ਲੀਡਰ ਮਾਰਿਆ ਗਿਆ, ਉਹ ਮੇਰਾ ਖਿਆਲ ਉਹਦੇ ਰਿਸਪੌਂਸ 'ਚ ਜਾਂ ਜੋ ਵੀ ਉੱਥੇ ਚੱਲ ਰਿਹਾ, ਜਨੂਨ ਚੱਲ ਰਿਹਾ, ਧਾਰਮਿਕ ਗੱਲਾਂ ਚੱਲ ਰਹੀਆਂ, ਕਾਫੀ ਟਰਮੋਇਲ 'ਚ ਆ ਬੰਗਲਾਦੇਸ਼ ਇਸ ਵੇਲੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਹੂੰ
ਹੁਣ ਇੱਥੇ ਕੱਲ੍ਹ ਬਜਰੰਗ ਦਲ ਤੇ ਵਿਸ਼ਵ ਜਿਹੜੀ VHP, ਵਿਸ਼ਵ ਹਿੰਦੂ ਪ੍ਰੀਸ਼ਦ, ਵੱਡਾ ਪ੍ਰੋਟੈਸਟ ਲੈ ਕੇ ਗਏ ਆ ਬੰਗਲਾਦੇਸ਼ ਦੀ ਐਮਬੈਸੀ ਦੇ ਸਾਹਮਣੇ ਦਿੱਲੀ।
ਹੂੰ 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 ਔਰ ਕਵਰੇਜ ਵੀ ਹੋਈ ਉਹਦੀ ਠੀਕ ਠਾਕ।
ਇੱਕ ਨਹੀਂ ਖਬਰੇ ਸਾਰਾ ਕੁਝ ਹੋਇਆ ਨਾ। ਤੇ
ਮੈਂ ਉਸੇ ਸਵਾਲ ਤੇ ਆ ਰਿਹਾ ਕਿ ਸਾਡੀ ਜਿਹੜੀ ਮੀਡੀਆ ਹੈ, ਨੈਸ਼ਨਲ ਮੀਡੀਆ ਦੀ ਗੱਲ ਕਰਾਂ ਮੈਂ, ਉਹ ਜਦੋਂ ਘੱਟ ਗਿਣਤੀਆਂ ਨਾਲ, ਮੈਂ ਕਿਉਂਕਿ ਪੰਜਾਬ 'ਚ ਅਸੀਂ ਗੱਲ ਕਰ ਰਹੇ ਹਾਂ ਤਾਂ ਪੰਜਾਬੀਆਂ ਦੀ ਗੱਲ ਕਰਾਂਗੇ, ਸਿੱਖਾਂ ਦੀ ਗੱਲ ਕਰਾਂਗੇ, ਸਾਡੀ ਮੀਡੀਆ ਕਵਰੇਜ ਦੇ ਵਿੱਚ, ਨੈਸ਼ਨਲ ਮੀਡੀਆ ਕਵਰੇਜ ਦੇ ਵਿੱਚ ਓਨਾ ਸਪੇਸ ਕਿਉਂ ਨਹੀਂ ਮਿਲਦਾ?
ਹਾਂ,
ਮੈਨੂੰ ਲੱਗਦਾ ਕਿ ਕਈ ਥਾਵਾਂ ਤੇ ਉਹ ਗੱਲ ਮਤਲਬ ਚੱਕੀ ਨਹੀਂ ਜਾਂਦੀ, ਚੱਕੀ ਜਾਂਦੀ ਫਾਰਮੈਲਿਟੀ ਲਈ ਚੱਕੀ ਜਾਂਦੀ ਹੈ। ਉਹਦੇ ਕਾਰਨ ਕੀ ਦੇ ਦਿਓ, ਬੰਗਲਾਦੇਸ਼ ਚੱਕਿਆ ਜਾਊਗਾ, ਪਰ newzealand ਹੋਵੇ ਜਾਂ ਕੈਨੇਡਾ ਹੋਵੇ, ਉੱਥੇ ਕਿਸੇ ਨਾਲ ਮਾੜੀ ਹੋ ਗਈ, ਉਹ ਆਈ ਗਈ ਕਰ ਦਿੱਤੀ ਜਾਂਦੀ ਹੈ।
ਨਹੀਂ ਮੀਡੀਆ ਕੋਈ ਆਪਣਾ ਕੰਮ ਥੋੜੀ ਕਰ ਰਿਹਾ।
ਹੂੰ
ਮੀਡੀਆ ਵੀ ਜਿਸ ਤਰ੍ਹਾਂ ਬਾਕੀ ਦੇ ਸਾਰੇ ਆਪਣਾ ਧਨ ਦੌਲਤ ਕਮਾ ਰਿਹਾ, ਇਹ ਵੀ ਪੈਸੇ ਕਮਾਉਣ ਲਈ ਲੱਗੇ ਆ। ਕੋਈ ਕੁਛ ਮੀਡੀਆ ਦੀਆਂ ਮਜਬੂਰੀਆਂ, ਜੇ ਸਰਕਾਰੀ ਇਸ਼ਤਿਹਾਰ ਨਾ ਆਉਣ ਤੇ ਉਹ ਆਪਣਾ ਪੇਟ ਹੀ ਨਹੀਂ ਚਲਾ ਸਕਦੇ, ਆਪਣੇ ਵਰਕਰਾਂ ਨੂੰ, EMPLOYEES ਨੂੰ ਤਨਖਾਹ ਹੀ ਨਹੀਂ ਦੇ ਸਕਦੇ।
ਹੂੰ।
ਕੁਛ ਦੀਆਂ ਤੇ ਮਜਬੂਰੀਆਂ।